NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿ ਜਿਵੇਂ ਬਾਬਾ ਸਾਹਿਬ ਅੰਬੇਡਕਰ ਨੇ ਸਮਾਜ ਦੇ ਵਿੱਚੋਂ ਹਨੇਰਿਆਂ ਨੂੰ ਦੂਰ ਕਰ ਰੌਸ਼ਨੀ ਕੀਤੀ, ਇਸੇ ਤਰ੍ਹਾਂ ਜੋਤੀ ਪ੍ਰਜਵਲਨ ਦੇ ਨਾਲ ਇਹ ਦੀਪ, ਇਹ ਜੋਤੀ ਜਿਹੜੀ ਹੈ, ਸਾਡੇ ਸਾਰਿਆਂ ਦੀ ਲਾਈਫ ਦੇ ਵਿੱਚੋਂ ਹਨੇਰਿਆਂ ਨੂੰ ਦੂਰ ਕਰੇ ਔਰ ਸਾਡੇ ਭਵਿੱਖ ਨੂੰ ਰੌਸ਼ਨ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹੀਏ ਔਰ ਸਾਡੇ ਜਿਹੜੇ ਛੋਟੇ-ਛੋਟੇ ਬੱਚੇ, ਸਟੂਡੈਂਟਸ ਇੱਥੇ ਬੈਠੇ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਉੱਚੇ ਉੱਚੇ ਮੁਕਾਮ ਹਾਸਲ ਕਰਨੇ ਹਨ, ਉਹਨਾਂ ਦੇ ਲਈ ਇੱਕ ਬਲੈਸਿੰਗਸ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਤੁਹਾਡੀ ਆਉਣ ਵਾਲੀ ਜ਼ਿੰਦਗੀ, ਭਵਿੱਖ ਜਿਹੜਾ ਇਸੇ ਤਰ੍ਹਾਂ ਰੌਸ਼ਨ ਰਵੇ, ਜਿਸ ਤਰ੍ਹਾਂ ਇਹ ਦੀਪ ਜਗਮਗਾ ਰਹੇ ਨੇ। हृदय में झंकार हो, प्रेम की बौछार हो, तेरी रहमत से माँ सरस्वती सबका उद्धार हो। वैसा सब में आज जोश भर दो, पावन किया। तो जोरदार तालियां एक बार ਆਏ ਹੋਏ all dignitaries, honorable guests. Thank you so much, sir. ਤੋ ਮੈਂ ਗੱਲ ਕਰ ਰਹੀ ਸੀ ਬਾਬਾ ਸਾਹਿਬ ਦੇ ਉਸ ਸੰਘਰਸ਼ਮਈ ਜੀਵਨ ਦੀ ਕਿ ਜਿਨ੍ਹਾਂ ਨੇ ਵੀ ਦਿੱਕਤਾਂ ਦਾ ਸਾਹਮਣਾ ਕਰਦੇ ਹੋਏ ਆਪਣੀ ਜ਼ਿੰਦਗੀ ਦੇ ਵਿੱਚੋਂ ਤਾਂ ਮੁਸ਼ਕਲਾਂ ਨੂੰ ਦੂਰ ਕਰਨ ਦਾ ਵਾਅਦਾ ਕੀਤਾ ਹੀ ਕੀਤਾ ਸੀ ਤੇ ਸਾਡੀ ਸਾਰਿਆਂ ਦੀ ਜ਼ਿੰਦਗੀ ਦੇ ਵਿੱਚੋਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਦੂਰ ਕਰ ਇੱਕ ਆਦਰਸ਼ ਸਮਾਜ ਦੀ ਸਿਰਜਣਾ ਦੇ ਵਿੱਚ ਆਪਣਾ ਰੋਲ ਪਲੇ ਕੀਤਾ। ਅਸੀਂ ਸਾਰੇ ਅੱਜ ਵੀ ਕੋਸ਼ਿਸ਼ ਕਰਦੇ ਹਾਂ ਕਿ ਸਾਡਾ ਸਮਾਜ ਇੱਕ ਆਈਡਲ ਸਮਾਜ, ਇੱਕ ਆਦਰਸ਼ ਸਮਾਜ ਬਣ ਸਕੇ। ਤੇ ਇਹ ਕੋਸ਼ਿਸ਼ 2500 ਸਾਲ ਪਹਿਲਾਂ ਵੀ ਸੀ, 5000 ਸਾਲ ਪਹਿਲਾਂ ਵੀ ਸੀ ਤੇ ਆਉਣ ਵਾਲੇ ਸਮੇਂ 'ਚ ਸਮਾਜ ਦੇ ਵਿੱਚ ਪਾਈਆਂ ਜਾਣ ਵਾਲੀਆਂ ਕੁਰੀਤੀਆਂ ਨੂੰ ਦੂਰ ਕਰ ਅਸੀਂ ਇੱਕ ਅੱਛੇ, ਹੈਲਦੀ, ਆਈਡਲ, ਆਦਰਸ਼ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਤੇ ਭਾਵੇਂ ਵੱਖ-ਵੱਖ ਥਿੰਕਰਸ, ਚਾਹੇ ਪਲੈਟੋ ਦਾ ਆਦਰਸ਼ਵਾਦ ਹੋਵੇ, ਚਾਹੇ ਐਰਿਸਟੋਟਲ ਦਾ ਆਦਰਸ਼ਵਾਦ ਹੋਵੇ, ਚਾਹੇ ਮੈਕਿਆਵਲੀ ਨੇ ਅੱਛੇ ਪ੍ਰਸ਼ਾਸਨ ਦੀ ਗੱਲ ਕੀਤੀ ਹੋਵੇ, ਤੇ ਚਾਹੇ ਕੌਟਿਲਿਆ ਜਾਂ ਚਾਣਕਿਆ ਨੇ ਕੁਝ ਨੀਤੀਆਂ ਦਿੱਤੀਆਂ ਹੋਣ ਕਿ ਇਹਨਾਂ ਤੇ ਚੱਲ ਕੇ ਅਸੀਂ ਆਦਰਸ਼ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ, ਤੇ ਚਾਹੇ ਭੀਮ ਰਾਓ ਅੰਬੇਡਕਰ ਜੀ ਦੇ ਕੀਤੇ ਹੋਏ, ਤੋ ਬਾਬਾ ਸਾਹਿਬ ਨਾ ਸਿਰਫ ਜਾਤੀ ਅਸਮਾਨਤਾ ਨੂੰ ਸਮਾਪਤ ਕਰਨਾ ਚਾਹੁੰਦੇ ਸਨ, ਇੱਕ ਸਮਾਨਤਾ ਤੇ ਕਾਇਮ ਆਦਰਸ਼ ਰਾਜ ਕਾਇਮ ਕਰਨਾ ਚਾਹੁੰਦੇ ਹਨ। ਭਾਰਤ ਇੱਕ ਅਜਿਹੇ ਸੰਵਿਧਾਨ ਦੀ ਜਿਹੜੀ ਡਰਾਫਟਿੰਗ ਕਰਨ ਦਾ
ਤੁਹਾਡੇ ਸਾਰੇ ਸਟੂਡੈਂਟਸ ਨਾਲ ਆਪਣਾ ਐਕਸਪੀਰੀਅੰਸ ਸਾਂਝਾ ਕਰਨ ਦਾ ਮੌਕਾ ਮਿਲਿਆ।
ਸੋ ਬਾਬਾ ਸਾਹਿਬ ਬਾਰੇ ਸਾਡੇ ਮੈਡਮ ਨੇ ਬਹੁਤ ਹੀ ਵਿਸਤਾਰ ਦੇ ਵਿੱਚ ਇਹ ਪੂਰੀ ਉਹਨਾਂ ਦੀ ਜੀਵਨੀ ਬਾਰੇ ਤੇ ਉਹਨਾਂ ਨੇ ਕੀ ਕੀ ਕੰਮ ਕੀਤੇ, ਇੱਕ ਸੁਸਾਇਟੀ ਬਾਰੇ ਜਿਹਨੂੰ ਕਿ ਅਣਦੇਖਿਆ ਕੀਤਾ ਜਾਂਦਾ ਸੀ, ਸੋ ਉਹਨਾਂ ਨੂੰ ਪੂਰੀ ਸੁਸਾਇਟੀ ਦੇ ਵਿੱਚ ਅੱਗੇ ਆਉਣ ਲਈ ਕਈ ਤਰ੍ਹਾਂ ਦੇ ਮੌਕੇ ਜਿਹੜੇ ਆ, ਉਹ ਉਹਨਾਂ ਦੀ ਬਦੌਲਤ ਅੱਜ ਸਾਨੂੰ ਸਾਰਿਆਂ ਨੂੰ, ਬੱਚਿਆਂ ਨੂੰ ਇਕੁਐਲਿਟੀ ਦੇ ਤੌਰ ਤੇ ਮਿਲ ਰਹੇ ਆ। ਤੇ ਮੈਂ ਥੋੜ੍ਹਾ ਜਿਹਾ ਜਾਣਨਾ ਚਾਹੁੰਦਾ ਕਿ ਕਿੰਨੇ ਕੁ ਬੱਚੇ ਜਿਹੜੇ ਹੈਗੇ ਆ ਉਹ ਸਕਾਲਰਸ਼ਿਪ ਦਾ ਲਾਭ ਲੈ ਰਹੇ ਆ, ਜਿਹੜੇ ਹੁਣ ਹਾਲ ਦੇ ਵਿੱਚ ਬੈਠੇ ਆ? ਇੱਕ ਵਾਰ ਹੱਥ ਖੜ੍ਹਾ ਕਰਕੇ ਥੋੜ੍ਹਾ ਜਿਹਾ। ਮੋਰ ਦੈਨ 70% ਸਟੂਡੈਂਟ ਜਿਹੜੇ ਬੈਠੇ ਆ, ਉਹ ਜਿਹੜੀਆਂ ਸਕਾਲਰਸ਼ਿਪਸ ਹੈ, ਉਹ ਬਾਬਾ ਸਾਹਿਬ ਦੇ ਬਦੌਲਤ, ਬਾਕੀ ਸਾਡੀਆਂ ਸਰਕਾਰਾਂ, ਪੰਜਾਬ ਸਰਕਾਰ ਦੀ ਬਦੌਲਤ ਜਿਹੜਾ ਹੈ ਅਸੀਂ ਉਹਨਾਂ ਦਾ ਲਾਭ ਲੈ ਰਹੇ ਹਾਂ।
ਨਾਗਰ PLM girls college ਦੇ ਨਵਾਂਸ਼ਹਿਰ ਵਿੱਚ BCA ਦੀ ਫਾਈਨਲ ਈਅਰ ਦੀ ਸਟੂਡੈਂਟ ਹਾਂ। ਅੱਜ ਮੈਂ ਡਾਕਟਰ BR Ambedkar ਜਯੰਤੀ ਦੇ ਅਵਸਰ ਤੇ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਪੰਜਾਬ ਸਰਕਾਰ ਸਕਾਲਰਸ਼ਿਪ ਸਕੀਮਸ ਰਾਹੀਂ ਮਦਦਗਾਰ ਅਤੇ ਹੋਣਹਾਰ ਵਿਦਿਆਰਥੀਆਂ ਦੀ ਮਦਦ ਕਰ ਰਹੀ ਹੈ, ਕਿਉਂਕਿ ਅੰਬੇਡਕਰ ਜੀ ਦਾ ਕਹਿਣਾ ਸੀ ਨੂੰ ਬਦਲ ਸਕਦੇ ਹੋ। ਅਕਸਰ ਵਧ ਰਹੀਆਂ ਫੀਸਾਂ ਅਤੇ ਘਰੇਲੂ ਆਮਦਨ ਕਰਦੀ ਹੈ, ਪਰ SC post matric scholarship, BC scholarship ਅਤੇ ਮੈਰਿਟ ਬੇਸਡ ਸਕਾਲਰਸ਼ਿਪ ਵਰਗੀਆਂ ਸਕੀਮਾਂ ਉਹਨਾਂ ਰੁਕਾਵਟਾਂ ਨੂੰ ਹਟਾਉਂਦੀਆਂ ਹਨ। ਮੈਂ ਨਿੱਜੀ ਤੌਰ 'ਤੇ ਵੀ ਇਸ ਸਕਾਲਰਸ਼ਿਪ ਦੀ ਲਾਭਪਾਤਰੀ ਹਾਂ। ਮੇਰੇ ਪਰਿਵਾਰ ਵਿੱਚ ਮੇਰੇ ਪਿਤਾ ਜੀ ਹੀ ਇੱਕ ਆਮਦਨ ਦਾ ਸਰੋਤ ਹਨ। ਉਹਨਾਂ ਦੀ ਆਮਦਨ ਬਹੁਤ ਘੱਟ ਹੋਣ ਕਾਰਨ ਕਈ ਵਾਰ ਮੈਨੂੰ ਅਜਿਹਾ ਲੱਗਦਾ ਸੀ ਕਿ ਮੈਨੂੰ ਆਪਣੀ ਪੜ੍ਹਾਈ ਵਿੱਚੇ ਛੱਡਣੀ ਪੈਣੀ। ਸੁਣੀ, ਮੇਰੀ ਸਾਰੀ ਮੁਸ਼ਕਿਲ ਨੂੰ ਹੱਲ ਕਰ ਦਿੱਤਾ। ਇਹ ਸਹਾਇਤਾ ਮੇਰੇ ਲਈ ਸਿਰਫ ਪੈਸਿਆਂ ਦੀ ਸਹਾਇਤਾ ਹੀ ਨਹੀਂ, ਬਲਕਿ ਇਹ ਸਹਾਇਤਾ ਮੇਰੇ ਲਈ ਇੱਕ ਆਸ਼ੀਰਵਾਦ ਸੀ, ਜਿਸ ਨਾਲ ਮੈਨੂੰ ਭਰੋਸਾ ਮਿਲਿਆ ਕਿ ਮੈਂ ਬਿਨਾਂ ਕਿਸੇ ਰੁਕਾਵਟ ਤੋਂ ਅੱਗੇ ਵਧ ਸਕਦੀ ਹਾਂ। ਇਹ ਸਕਾਲਰਸ਼ਿਪ ਦੀ ਮਦਦ ਨਾਲ
ਸੁਣੋ ਸੁਣੋ ਭਾਈ, ਸੁਣੋ ਸੁਣੋ, ਕੀ ਹੋਇਆ ਬਈ, ਕੀ ਹੋਇਆ? ਸੁਣੋ ਸੁਣੋ ਭਾਈ, ਸੁਣੋ ਸੁਣੋ, ਕੀ ਹੋਇਆ ਬਈ, ਕੀ ਹੋਇਆ? ਸੁਣੋ ਸੁਣੋ ਭਾਈ, ਸੁਣੋ ਸੁਣੋ, ਧਿਆਨ ਲਗਾ ਕੇ ਸੁਣੋ ਸੁਣੋ, ਕੀ ਹੋਇਆ ਬਈ, ਕੀ ਹੋਇਆ?
ਕੀ ਸੁਣੋ ਸੁਣੋ ਭਾਈ, ਕੀ ਸੁਣਾਉਣਾ ਏ ਤੇ ਤੂੰ ਹੈ ਕੌਣ?
ਮੈਂ ਇਸ ਦੇਸ਼ ਦਾ ਸੰਵਿਧਾਨ ਆ।
ਸੰਵਿਧਾਨ?
ਹਾਂ, ਮੈਂ ਇਸ ਦੇਸ਼ ਦਾ ਸੰਵਿਧਾਨ ਆ। ਕੀ ਤੈਨੂੰ ਪਤਾ ਨਹੀਂ ਸਾਡੇ ਦੇਸ਼ ਦਾ ਸੰਵਿਧਾਨ ਕੀ ਹੈ?
ਨਹੀਂ।
ਕੀ ਤੁਹਾਨੂੰ ਤੇ ਤੁਹਾਨੂੰ ਪਤਾ ਨਹੀਂ ਕਿ ਇਸ ਦੇਸ਼ ਦਾ ਸੰਵਿਧਾਨ ਹੈ ਕੀ?
ਬੜੇ ਸ਼ਰਮ ਦੀ ਗੱਲ ਹੈ ਕਿ ਸਾਡੇ ਸੰਵਿਧਾਨ ਨੂੰ ਲਾਗੂ ਹੋਏ 76 ਵਰ੍ਹੇ ਹੋ ਗਏ ਨੇ, ਪਰ ਸਾਨੂੰ ਅੱਜ ਵੀ ਆਪਣੇ ਸੰਵਿਧਾਨ ਬਾਰੇ ਨਹੀਂ ਪਤਾ। ਅਸੀਂ ਆਪਣੇ ਅੱਜ ਇਸ ਨਾਟਕ ਰਾਹੀਂ ਤੁਹਾਨੂੰ ਸੰਵਿਧਾਨ ਦੇ ਵਿੱਚ ਦਰਜ ਮੌਲਿਕ ਅਧਿਕਾਰਾਂ ਬਾਰੇ ਦੱਸਾਂਗੇ ਤੇ ਸਾਡਾ ਪਹਿਲਾ ਮੌਲਿਕ ਅਧਿਕਾਰ ਹੈ ਸਮਾਨਤਾ ਦਾ ਅਧਿਕਾਰ।
ਹਾਏ, ਉਹ ਦੇਖ ਕੇ ਨਹੀਂ ਤੁਰ ਸਕਦਾ, ਅੰਨ੍ਹਾ ਹੋਇਆ ਫਿਰਦਾ ਆ। ਵੀਰੇ, ਦੇਖ ਕੇ ਤਾਂ ਤੂੰ ਵੀ ਤੁਰ ਸਕਦਾ ਏ। ਆਪ ਤਾਂ ਡਿੱਗ ਡਿੱਗ ਕੇ ਤੁਰਦਾ, ਮੈਨੂੰ ਵੀ ਦਿਖਾਤਾ, ਉੱਤੇ ਸਾਰੇ ਕੱਪੜੇ ਗੰਦੇ ਕਰਤੇ, ਲੰਗੜਾ ਨਾ ਹੋਵੇ। ਜੀ ਮੈਂ ਲੰਗੜਾ ਹੈ, ਇਹ 'ਚ ਮੇਰਾ ਕੀ ਕਸੂਰ? ਪਰਮਾਤਮਾ ਨੇ ਮੈਨੂੰ ਐਵੇਂ ਦਾ ਹੀ ਬਣਾਇਆ ਏ। ਕਿਆ ਮੈਨੂੰ ਸਮਾਨਤਾ ਦੇ ਅਧਿਕਾਰ ਨਹੀਂ ਹੈ? ਸਮਾਨਤਾ ਦਾ ਅਧਿਕਾਰ?
ਹਾਂ ਹਾਂ, ਸਮਾਨਤਾ ਦਾ ਅਧਿਕਾਰ। ਸਾਡਾ ਦੂਸਰਾ ਮੌਲਿਕ ਅਧਿਕਾਰ ਹੈ ਸੁਤੰਤਰਤਾ ਦਾ ਅਧਿਕਾਰ।
ਪਾਪਾ, ਪਾਪਾ, ਸਾਡੇ ਸਕੂਲ ਨਾ ਟ੍ਰਿਪ ਚੱਲੀ ਗੋਆ ਤੇ ਮੈਂ ਵੀ ਜਾਣਾ ਹੈ।
ਤੇ ਫਿਰ ਜਾ ਲੈਣ ਦੇ, ਤੂੰ ਉੱਥੇ ਜਾ ਕੇ ਕੀ ਕਰਨਾ?
ਪਾਪਾ, ਮੈਂ ਵੀ ਜਾਣਾ, ਮੇਰੇ ਸਾਰੇ ਦੋਸਤਾਂ ਨੇ ਜਾਣਾ ਤੇ ਮੈਂ ਵੀ ਜਾਣਾ ਹੈ।
ਤੇ ਮੇਰੇ ਦੋਸਤਾਂ ਨੂੰ ਜਾ ਲੈਣ ਦੇ, ਤੂੰ ਘਰੇ ਜਾ ਕੇ ਆਪਣਾ ਕੰਮ ਕਾਰ ਕਰ ਤੇ ਮੇਰਾ ਦਿਮਾਗ ਨਾ ਖਰਾਬ ਕਰ।
ਪਲੀਜ਼ ਪਾਪਾ, ਮੈਨੂੰ ਜਾ ਲੈਣ।
ਨਹੀਂ, ਮੇਰੇ ਨਾਲ ਬਹਿਸ ਨਾ ਕਰ, ਜਾ ਕੇ ਘਰ ਦੇ ਕੰਮ ਕਰ।
ਪਾਪਾ, ਪਾਪਾ।
ਆ ਮੇਰਾ ਰਾਜਾ ਪੁੱਤ, ਕਿੱਥੇ ਸੀ?
ਨਗਰ, ਜਿਨ੍ਹਾਂ ਦੇ ਬਹੁਤ ਵੱਡਾ ਉਪਰਾਲਾ ਹੈ ਕਿ ਅੱਜ ਨਵਾਂ ਸ਼ਹਿਰ ਦੇ ਅੰਦਰ ਡੀਐਨ ਕਾਲਜ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ, ਜਿਹੜਾ ਪੰਜਾਬ ਸਰਕਾਰ ਵੱਲੋਂ ਸਾਰੇ ਡਿਸਟ੍ਰਿਕਟ ਹੈੱਡਕੁਆਟਰਾਂ ਤੇ ਮਨਾਇਆ ਜਾ ਰਿਹਾ। ਧੰਨਵਾਦ ਕਰਦਾ ਹਾਂ ਸਾਡੀ ਸਤਿਕਾਰਯੋਗ ਭੈਣ ਜੀ ਏਡੀਸੀ ਅਵਨੀਤ ਕੌਰ ਜੀ, ਜਿਨ੍ਹਾਂ ਨੇ ਇਸ ਪ੍ਰਬੰਧ ਨੂੰ ਮੁਕੰਮਲ ਕੀਤਾ, ਔਰ ਤਮਾਮ ਆਫੀਸਰ ਸਾਹਿਬਾਨ, ਡੀਐਨ ਕਾਲਜ ਦੇ ਪ੍ਰਿੰਸੀਪਲ, ਇਹਨਾਂ ਦਾ ਸਮੁੱਚਾ ਸਟਾਫ, ਵੱਖ-ਵੱਖ ਸਕੂਲਾਂ ਤੋਂ ਆਏ ਸਾਡੇ ਸਤਿਕਾਰਯੋਗ ਟੀਚਰ ਸਾਹਿਬਾਨ, ਬੱਚੇ ਔਰ ਬਹੁਤ ਵਧੀਆ ਕੋਰੀਓਗ੍ਰਾਫੀ ਬਾਬਾ ਗੋਲਾ ਜੀ ਸੀਨੀਅਰ ਸੈਕੰਡਰੀ ਸਕੂਲ ਬੰਗਾ ਦੇ ਬੱਚਿਆਂ ਨੇ ਸਾਡੇ ਸਾਹਮਣੇ ਲੈ ਕੇ ਆਂਦੀ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਵਿੰਦਰ ਸੁੱਖੀ ਜੀ, ਐਮਐਲਏ ਬੰਗਾ, ਸਾਡੇ ਬਹੁਤ ਹੀ ਸਤਿਕਾਰਯੋਗ ਸਤਨਾਮ ਸਿੰਘ ਜੀ ਦਰਵਾਹਾ, ਚੇਅਰਮੈਨ ਇੰਪਰੂਵਮੈਂਟ ਟਰਸਟ, ਸੁਰਜੀਤ ਕਰੀਹਾ ਜੀ, ਸ਼ਖਸੀਅਤਾਂ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਤੇ ਉਹਨਾਂ ਨੂੰ ਯਾਦ ਕਰਨ ਲਈ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ, ਉਹਨਾਂ ਦੁਆਰਾ ਕੀਤੇ ਕੰਮਾਂ ਤੇ ਚਰਚਾ ਕਰਨ ਲਈ ਅੱਜ ਆਪਾਂ ਇਕੱਠੇ ਹੋਏ, ਕਿਉਂਕਿ ਪੰਜਾਬ ਸਰਕਾਰ ਨੇ ਅੱਜ ਪੂਰੇ ਪੰਜਾਬ ਤੌਰ ਤੇ ਮਨਾਉਣ ਦਾ ਜਿਹੜਾ ਪ੍ਰਬੰਧ ਕੀਤਾ, ਉਹਦਾ ਮੈਂ ਧੰਨਵਾਦ ਕਰਦਾ। ਔਰ ਅੱਜ ਸਾਡੇ ਇਲਾਕੇ ਦੇ ਅੰਦਰ ਹਰੇਕ ਪਿੰਡ ਦੇ ਵਿੱਚ, ਹਰੇਕ ਨਗਰ, ਮਾਨਯੋਗ ਡੀਸੀ ਸਾਹਿਬ ਵੀ ਆਪਣੇ ਕੰਪਲੈਕਸ ਦੇ ਅੰਦਰ ਫੁੱਲ ਮਾਲਾ ਅਰਪਣ ਕਰਕੇ ਆਏ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸਟੈਚੂ ਜੋ ਚੌਂਕ ਦੇ ਅੰਦਰ ਲੱਗਿਆ, ਬਹੁਤ ਸਾਰੇ ਸਾਡੇ ਸ਼ਹਿਰ ਵਾਸੀ ਦੇ ਕੁੱਖੋਂ ਪੈਦਾ ਹੋਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਬੜੇ ਦੁੱਖਾਂ ਤਕਲੀਫਾਂ ਦੇ ਅੰਦਰ ਸ਼ੁਰੂ ਕੀਤੀ। ਉਹਨਾਂ ਨੇ ਪ੍ਰਾਇਮਰੀ ਦੀ ਸਿੱਖਿਆ ਸਤਾਰਾ ਜ਼ਿਲ੍ਹਾ ਪੂਨਾ ਦੇ ਵਿੱਚੋਂ ਲਈ ਔਰ ਜਿਹੜੀ 10ਵੀਂ ਉਹਨਾਂ ਨੇ ਬੰਬੇ ਦੇ ਜਿਹੜੇ ਸਕੂਲ ਤੋਂ ਕੀਤੀ। 1907 ਦੇ ਅੰਦਰ ਜਦੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ 10ਵੀਂ ਪਾਸ ਕੀਤੀ ਤਾਂ ਬਾਬਾ ਜਿਨ੍ਹਾਂ ਨੇ ਆਪਣੇ ਵਰਗਾਂ ਦੇ ਵਿੱਚੋਂ 10ਵੀਂ ਪਾਸ ਕੀਤੀ। ਅੱਜ ਤੁਸੀਂ ਦੇਖੋ, 100 ਸਾਲ ਬਾਅਦ ਉਸ ਮਹਾਨ ਰਹਿਬਰ ਦੀ ਬਦੌਲਤ ਆਪਾਂ ਕਰੋੜਾਂ ਲੋਕ ਪੜ੍ਹੇ ਲਿਖੇ, ਪੜ੍ਹ ਲਿਖ ਕੇ ਵੱਡੇ ਵੱਡੀਆਂ ਪਦਵੀਆਂ ਤੇ ਆਏ ਤੇ ਉਹਨਾਂ ਨੂੰ ਕਿੰਨਾ ਸੰਘਰਸ਼ ਕਰਨਾ ਪਿਆ ਹੋਊਗਾ ਕਿ ਉਹਨਾਂ ਨੇ ਦੇ ਰਾਜਾ ਸੀ, ਉਹਨਾਂ ਨੂੰ 25 ਰੁਪਏ ਜਿਹੜੀ ਸਕਾਲਰਸ਼ਿਪ ਲਾਈ, ਉਹ ਵਿਦੇਸ਼ 'ਚ ਪੜ੍ਹਨ ਗਏ। ਮਹਾਰਾਜਾ ਸ਼ਾਹੂ ਜੀ ਮਹਾਰਾਜ ਜਿਹੜੇ ਕੋਲਹਾਪੁਰ ਰਿਆਸਤ ਦੇ ਰਾਜਾ ਸੀ, ਉਹਨਾਂ ਨੇ ਉਹਨਾਂ ਨੂੰ ਸਹਿਯੋਗ ਕੀਤਾ, ਚਾਹੇ ਉਹ ਕੋਲੰਬੀਆ ਯੂਨੀਵਰਸਿਟੀ ਹੋਵੇ, ਚਾਹੇ ਉਹ ਜਿਹੜਾ ਇਕਨੋਮਿਕਸ ਦਾ ਲੰਡਨ ਦਾ ਸਕੂਲ ਹੋਵੇ, ਚਾਹੇ ਉਹਨਾਂ ਨੇ ਜਰਮਨ ਦੇ ਅੰਦਰ ਐਜੂਕੇਸ਼ਨ ਲਈ, ਅਜਿਹੇ ਹਾਲਾਤਾਂ 'ਚ ਲਈ ਜਿਨ੍ਹਾਂ ਕੋਲ ਕੋਈ ਪ੍ਰਬੰਧ ਨਹੀਂ ਸੀ। ਔਰ ਉਹਨਾਂ ਨੇ ਕਨਸਟੀਟਿਊਸ਼ਨ ਡਰਾਫਟ ਕਮੇਟੀ ਦੇ ਜਦੋਂ ਚੇਅਰਮੈਨ ਬਣੇ, ਸਾਡੀਆਂ ਬੱਚੀਆਂ ਸਾਨੂੰ ਫੰਡਾਮੈਂਟਲ ਰਾਈਟ ਜਿਹੜੀਆਂ ਕੋਰੀਓਗ੍ਰਾਫੀ ਰਾਹੀਂ ਦੱਸ ਕੇ ਗਈਆਂ। ਇਸ ਤਰ੍ਹਾਂ ਦੇ ਬਹੁਤ ਸਾਰੇ ਅਧਿਕਾਰ, ਕਿਉਂਕਿ 1909 ਚ ਰਿਫਾਰਮ ਹੋਇਆ, ਸਾਡੇ ਬਹੁਤ ਸਾਰੇ ਬੱਚੇ ਜਿਹੜੇ ਲਾਅ ਦੇ ਵਿਦਿਆਰਥੀ ਆ ਜਾਂ ਜਿਹੜੇ ਹਿਸਟਰੀ ਨੂੰ ਸਮਝਦੇ ਆ, ਦੇਸ਼ ਦੇ ਅੰਦਰ ਅੰਗਰੇਜ਼ਾਂ ਦੇ ਸਮੇਂ ਦੇ ਵੱਖ-ਵੱਖ ਸਮਿਆਂ ਤੇ ਰਿਫਾਰਮ ਹੋਏ। 1909 ਚ ਰਿਫਾਰਮ ਹੋਇਆ, 1919।
ਪੰਜਾਬ ਦੀ ਸਰਦਾਰ ਭਗਵੰਤ ਮਾਨ ਸਰਕਾਰ ਵੱਲੋਂ ਜੋ ਸਟੇਟ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਦਾ ਜਨਮ ਦਿਨ ਮਨਾਉਣ ਲਈ ਅੱਜ ਨਵਾਂਸ਼ਹਿਰ ਦੇ ਵਿੱਚ ਡੀਸੀ ਨਵਾਂਸ਼ਹਿਰ ਰਘੁਜੀਤ ਸਿੰਘ ਆਈਏਐਸ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਪੂਰੀ ਐਡਮਿਨਿਸਟ੍ਰੇਸ਼ਨ ਔਰ ਇਸ ਮੌਕੇ ਤੇ ਮੇਰੇ ਤੋਂ ਪਹਿਲਾਂ ਤੁਹਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਾਰੇ ਬਹੁਤ ਕੁਝ ਦੱਸ ਕੇ ਗਏ ਮੇਰੇ ਸਾਥੀ ਐਮਐਲਏ ਡਾਕਟਰ ਨਛੱਤਰਪਾਲ ਜੀ, ਇਸ ਵਿਧਾਨ ਸਭਾ ਦੇ ਹਲਕਾ ਇੰਚਾਰਜ ਔਰ ਵਾਈਸ ਚੇਅਰਮੈਨ ਟੈਕਨੀਕਲ ਐਜੂਕੇਸ਼ਨ ਲਲਿਤ ਕੁਮਾਰ ਪਾਠਕ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਸਤਨਾਮ ਸਿੰਘ ਗਿਲਵਾਹਾ ਜੀ, ਸਾਡੀ ਭੈਣ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਹੀ ਰਵਿੰਦਰ ਕੌਰ, ਜਿਹੜੇ ਮਿਊਨਿਸਪਲ ਕਮੇਟੀ ਨਵਾਂਸ਼ਹਿਰ ਦੇ ਪ੍ਰਧਾਨ ਬਣੇ ਨੇ, ਸਾਰੇ ਲੀਡਰ ਸਾਹਿਬਾਨ, ਵੱਖ-ਵੱਖ ਸਕੂਲਾਂ ਤੋਂ ਆਏ ਬੱਚੇ, ਟੀਚਰ ਸਾਹਿਬਾਨ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ। ਮੈਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ 134ਵੇਂ ਜਨਮ ਦਿਨ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮੇਰੇ ਤੋਂ ਪਹਿਲਾਂ ਡਾਕਟਰ ਨਛੱਤਰਪਾਲ ਸਾਹਿਬ ਨੇ ਬਾਬਾ ਸਾਹਿਬ ਦੀ ਹਿਸਟਰੀ ਬਾਰੇ ਕਾਫੀ ਕੁਝ ਦੱਸਿਆ। ਮੈਂ ਸਮਝਦਾ ਕਿ ਉਹ ਇਹ ਗੱਲਾਂ ਸਾਡੇ ਸਾਰਿਆਂ ਨੇ ਮੰਨੀਆਂ ਵੀ ਸੀ। ਮੈਂ ਇੱਕ ਗੱਲ ਕਹੂੰਗਾ ਕਿ ਇੱਕ ਸਮਾਂ ਸੀ ਜਦੋਂ ਛੋਟੇ ਵਰਗਾਂ ਦੇ ਲੋਕ ਐਜੂਕੇਸ਼ਨ ਨਹੀਂ ਲੈ ਸਕਦੇ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਇਕੱਲੇ ਦਲਿਤ ਸਮਾਜ ਦਾ ਨਹੀਂ, ਕਿਉਂਕਿ ਅੱਜ ਅਸੀਂ ਕਈ ਵਾਰੀ ਇਹ ਸੋਚਦੇ ਹਾਂ, ਅਕਸਰ ਲੋਕਾਂ ਦੇ ਦਿਮਾਗਾਂ 'ਚ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਸ਼ਾਇਦ ਦਲਿਤਾਂ ਦੇ ਲੀਡਰ ਸੀ। ਜੇ ਤੁਸੀਂ ਉਹਨਾਂ ਨੂੰ ਡੈਪਥ ਵਿੱਚ ਜਾ ਕੇ ਪੜ੍ਹੋ, ਜੇ ਕਾਸਟ ਨੂੰ ਇੱਕ ਪਾਸੇ ਰੱਖਦੇ ਹੋ, ਜੋ ਉਹਨਾਂ ਨੇ ਨਾਰੀ ਜਾਤੀ ਲਈ ਕੀਤਾ, ਜੋ ਸਾਡੇ ਦੇਸ਼ ਦੇ ਵਾਸੀਆਂ ਲਈ ਜਿਹੜੇ ਸਾਨੂੰ ਫੰਡਾਮੈਂਟਲ ਰਾਈਟਸ ਲੈ ਕੇ ਦਿੱਤੇ, ਹਰ ਇੱਕ ਨੂੰ ਐਜੂਕੇਸ਼ਨ ਦਾ ਅਧਿਕਾਰ ਲੈ ਕੇ ਦਿੱਤਾ, ਮੈਂ ਸਮਝਦਾ ਜਦੋਂ ਅਸੀਂ ਇਹਨਾਂ ਨੂੰ ਦੇਖਾਂਗੇ, ਫਿਰ ਸਾਨੂੰ ਪਤਾ ਲੱਗੇਗਾ ਕਿ ਬਾਬਾ ਸਾਹਿਬ ਨੇ ਜੋ ਸਾਡਾ ਸੰਵਿਧਾਨ ਲਿਖਿਆ, ਉਹ ਸਾਨੂੰ ਬਹੁਤ ਕੁਛ ਦਿੰਦਾ। ਜੇ ਅੱਜ ਅਸੀਂ ਇਸ ਦੇਸ਼ ਦੇ ਅੰਦਰ ਆਪਣੇ ਆਪ ਨੂੰ ਅਸੀਂ ਕਹਿੰਦੇ ਕਿ ਆਜ਼ਾਦ ਆ, ਤਾਂ ਉਹ ਉਹਨਾਂ ਦੇ ਸੰਵਿਧਾਨ ਦੀ ਦੇਣ ਹੈ।
ਜ਼ਿਲ੍ਹਾ ਪੱਧਰੀ ਪ੍ਰੋਗਰਾਮ ਕਰਾਇਆ ਗਿਆ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਵਧੀਆ ਉਪਰਾਲਾ ਕੀਤਾ। ਅੱਜ ਹਰ ਜ਼ਿਲ੍ਹੇ ਦੇ ਵਿੱਚ ਸਰਕਾਰੀ ਤੌਰ ਤੇ ਡਾਕਟਰ ਸਾਹਿਬ ਦਾ, ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਦਿਹਾੜਾ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਔਰ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਚੱਲੇ ਹੋਏ, ਦੱਸੇ ਹੋਏ ਕੰਮਾਂ ਤੇ ਚੱਲਣਾ ਚਾਹੀਦਾ ਆ। ਅੱਜ ਜੇ ਅਸੀਂ ਸਾਰੇ ਵੱਡੀਆਂ ਵੱਡੀਆਂ ਪਲਾਂਘਾਂ ਮਾਰ ਰਹੇ ਹਾਂ, ਉਹਦੇ ਵਿੱਚ ਸਭ ਨਾਲੋਂ ਵੱਡਾ ਯੋਗਦਾਨ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਆ। ਮੈਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਦਾ, ਉਹਨਾਂ ਦੇ ਪੂਰੀ ਹੀ ਟੀਮ ਦਾ ਔਰ ਸਾਰੇ ਹੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹ ਪ੍ਰੋਗਰਾਮ ਕਰਾਇਆ।
ਔਰ ਸਾਨੂੰ ਰਾਸਤਾ ਦਿਖਾਇਆ। ਔਰ ਕੁਝ ਦਿਨ ਪਹਿਲਾਂ ਜਿਹੜਾ ਅਮਰੀਕਾ ਦੇ ਵਿੱਚ ਬੈਠਾ ਪੰਨੂ ਨਾਂ ਦਾ ਵਿਅਕਤੀ ਆ, ਉਹਨੇ ਕੋਈ ਸ਼ਰਾਰਤ ਕੀਤੀ ਸੀ, ਪਰ ਦੇਸ਼ ਉਹਨੂੰ ਮੂੰਹ ਤੋੜ ਜਵਾਬ ਦਿੱਤਾ। ਔਰ ਉਹਨਾਂ ਦੇ ਇਹ ਸਟੇਟਮੈਂਟ ਦੇਣ ਤੋਂ ਬਾਅਦ ਮੈਨੂੰ ਇੱਦਾਂ ਲੱਗ ਰਿਹਾ ਕਿ ਜੇ ਪਿਛਲੇ ਸਾਲਾਂ ਨਾਲੋਂ ਵੀ ਇਸ ਵਾਰ ਬੜੇ ਉਤਸ਼ਾਹ ਦੇ ਨਾਲ ਇਹ ਦਿਨ ਮਨਾਇਆ ਜਾ ਰਿਹਾ ਔਰ ਲੋਕਾਂ 'ਚ ਬੜਾ ਉਤਸ਼ਾਹ ਆ। ਹੁਣੇ ਹੁਣੇ ਅਸੀਂ ਅੰਬੇਦਕਰ ਚੌਂਕ 'ਚ ਸ਼ਰਧਾ ਦੇ ਫੁੱਲ ਭੇਂਟ ਕਰਕੇ ਆਏ ਹਾਂ। ਉੱਥੇ ਵੀ ਦੇਖਿਆ ਕਿ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਵੀ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ, ਕਿਉਂਕਿ ਵਾਰੀ ਸਿਰ ਨੰਬਰ ਲੱਗਾ। ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।